ਹਾਂਜੀ ਬਾਈ ਜੀ ਕੀ ਹਾਲ ਹੈ ਜੀ ਵਧੀਆ ਬਾਈ ਜੀ ਕੀ ਨਾਮ ਹੈ ਬਾਈ ਕਿਹੜਾ ਪਿੰਡ ਹੈ ਆਰਦੀਪ ਆ ਬਾਈ ਪਿੰਡ ਬਾਈ ਸੀਨੀ ਆ ਬਾਈ ਸੀਨੀ ਨਾਲ ਕਲਾਂ ਝੋਲਡਾ ਗੋਲ ਬਾਈ ਝੋਲਡੇ ਕੋ ਜਿਲ੍ਹਾ ਬਾਈ ਜਿਲ੍ਹਾ ਬਾਈ ਬਰਨਾਲਾ ਬਰਨਾਲਾ ਫਾਜੀ ਸੋ ਇਹ 3ਰੇ ਨੰਬਰ ਤੇ ਆਈ ਹੈ ਹਾਂ 3ਰੇ ਨੰਬਰ ਤੇ ਆਈ ਹੈ ਨੀਦੀ ਆ ਵੀ ਬਾਈ ਰਾਈ ਕੰਪੀਟੀਸ਼ਨ ਤੇ 3ਰੇ ਨੰਬਰ ਤੇ ਆਈ ਹੈ ਸੋ ਟੋਪ ਦਾ ਨਗੀਨਾ ਬਾਈ ਸਾਰੇ ਕੈਰੈਕਟਰ ਪੂਰੇ ਸੋ ਬਹੁਤ ਬਹੁਤ ਵਧਾਂਗਾ ਬਾਈ ਤੁਹਾਨੂੰ ਅਸਲੀ ਮਾਝੇ ਝੋੜ ਪੈਦੀ ਆ ਠੀਕ ਹੈ ਬਾਈ ਚਲੋ ਪੈਨਡ ਬੁਕਸਰ ਕੋਲੇ ਹਾਂ ਬਾਈ ਉਹ ਵੀ ਠੀਕ ਹੈ ਟੋਪ ਦਾ ਨਗੀਨਾ ਮੇਰੇ ਵੀਰੋ ਨੀਲੀ ਦਾ ਵੀ ਦਾ ਬਹੁਤ ਬਹੁਤ ਬੰਦ ਕੇ ਆਈ ਹੈ ਬਾਈ ਜਿਹੜੇ ਤੇ ਡੀਸੈਂਡ ਵਿੱਚ ਪਿੱਛੇ ਪੂਰੇ ਬਹੁਤ ਚੌੜੀ ਗਲੀ ਹੈ 2 3 ਦੇ ਨੰਬਰ ਬਾਈ ਜੀ ਹਾਂ ਜੀ ਇਹ ਝੋੜਾਂ ਦੀ ਹੈ ਬਾਈ ਹਾਂ ਜੀ ਸੁਣੋ ਅਗਲਾ ਪੂਰੇ ਤੋਂ ਪੰਜਾਬ ਤੋਂ ਅਗਲਾ ਜਲਦੀ ਗੁਰੂ ਘਰ ਫੋਟੋ ਤੇ ਜਲਦੀ ਖਾਣੇ ਨੂੰ ਠੀਕ ਹੈ ਬਾਈ ਜੀ ਬਹੁਤ ਬਹੁਤ ਵਧਾਗਾ ਬਾਈ ਸੁਣ ਸਵਾ ਵਧਾਈਏ ਬਹੁਤ ਵਧਾਈ ਜੀ ਮੋਟੇ ਤੇ ਅਗਲੇ ਝੋੜੇ ਤੋਂ ਬੱਦੂ ਤੋਂ ਖਾਣੇ ਦੀ ਕੀ ਰਸ ਹੈ ਗੁਰੂ ਘਰ ਦੇ ਨਾਲੇ ਮੇਟੂ ਦੇ ਦਾ ਮਕਾਬਲਾ ਲੜਦਾ